ਨਾ ਤੂੰ ਆਵੈ ਵਸ ਬਹੁਤ ਕਿਣਾਵਣੇ, ਨਾ ਤੂੰ ਆਵੈ ਵਸ ਵੇਦ ਪੜਾਵਣੇ। ਐ ਵਾਹਿਗੁਰੂ, ਆਪ ਜੀ ਕਿਸ ਵਸਤੂ ਤੋਂ ਪ੍ਰਸੰਨ ਹੋ, ਕਿਸ ਅਵਸਥਾ ਤੋਂ ਪ੍ਰਸੰਨ ਹੋ, ਇਹ ਤੁਸੀਂ ਆਪ ਹੀ ਜਾਣਦੇ ਹੋ। ਨਾ ਤੂੰ ਆਵੈ ਵਸ ਬਹੁਤ ਘਿਣਾਵਣੇ, ਜੇ ਮੈਂ ਕਹਾਂ ਬਹੁਤੇ ਘਿਣੇ ਪਾ ਕੇ ਤੂੰ ਵਸ ਦੇ ਵਿੱਚ ਹੋ ਜਾਏਗਾ, ਨਹੀਂ ਗੱਲ ਬਣਨੀ। ਨਾ ਤੂੰ ਆਵੈ ਵਸ ਵੇਦ ਪੜਾਵਣੇ। ਅੱਛਾ, ਬਹੁਤੀਆਂ ਵਿਦਿਆਵਾਂ ਪੜ੍ਹ ਲੈਣੀਆਂ, ਬਹੁਤ ਸਾਰਾ ਗਿਆਨ ਇਕੱਠਾ ਕਰ ਲੈਣਾ, ਇਸ ਵਸਤੂ ਤੋਂ ਆਪ ਜੀ ਪ੍ਰਸੰਨ ਹੋ ਜਾਓ, ਆਪ ਜੀ ਵਸੀਕਾਰ ਹੋ ਜਾਓ, ਨਹੀਂ ਨਹੀਂ ਫਿਰ ਵੀ ਨਹੀਂ ਗੱਲ ਬਣਨੀ। ਜੇ ਮੈਂ ਕਹਾਂ ਬਹੁਤਾ ਦਾਨ ਪੁੰਨ ਕਰਕੇ ਤੇ ਮਨ ਦੇ ਵਿੱਚ ਹੰਕਾਰ ਜਾ ਰੱਖ ਕੇ ਮੈਂ ਦਾਨ ਪੁੰਨ ਕਰਾਂ, ਆਪ ਜੀ ਫੇਰ ਵਸਕਾਰ ਹੋ ਜਾਓਗੇ। ਚੱਕਰਵਰਤੀ ਰਾਜਾ ਹੋ ਕੇ ਸਾਰੀ ਧਰਤੀ ਦਾ ਭ੍ਰਮਣ ਕਰ ਲਵਾਂ, ਆਪ ਜੀ ਫੇਰ ਵਸੀਕਾਰ ਹੋ ਜਾਓਗੇ, ਨਹੀਂ ਗੱਲ ਬਣਨੀ। ਮਹਾਰਾਜ, ਫਿਰ ਆਪ ਜੀ ਨੂੰ ਆਪਦੇ ਵਸ ਦੇ ਵਿੱਚ ਕੌਣ ਕਰ ਸਕਦਾ ਹੈ? ਕਿਸ ਵਸਤੂ ਨਾਲ ਆਪ ਜੀ ਪ੍ਰਸੰਨ ਹੁੰਨੇ ਹੋ? ਤਾਂ ਸਤਿਗੁਰੂ ਜੀ ਕਹਿੰਦੇ, ਸਭ ਕੋ ਤੇਰਾ ਵਸ ਅਗਮ ਅਗੋਚਰਾ। ਕਹਿੰਦੇ ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਵਸ ਦੇ ਵਿੱਚ ਕੀਤਾ ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਜੈਸਿਆਂ ਮਹਾਂਪੁਰਖਾਂ ਨੇ ਬਹੁਤੀਆਂ ਗੱਲਾਂ ਬਾਤਾਂ ਕਰਕੇ ਨਹੀਂ, ਇੱਧਰ ਉੱਧਰ ਫਿਰ ਤੁਰ ਕੇ ਸਮਾਂ ਬਰਬਾਦ ਕਰਕੇ ਨਹੀਂ, ਕਿਵੇਂ ਕੀਤਾ ਫਿਰ? ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਜਪ ਜਪ ਕੇ, ਹਰੀ ਹਰੀ ਵਾਹਿਗੁਰੂ ਵਾਹਿਗੁਰੂ ਰਾਮ ਰਾਮ, ਜਿਹਨੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵਸ ਵਿੱਚ ਕੀਤਾ ਹੈ, ਉਹਨਾਂ ਨੇ ਉਸ ਵਾਹਿਗੁਰੂ ਜੀ ਦਾ ਸਿਮਰਨ ਕਰਕੇ ਕੀਤਾ।
ਅੱਛਾ, ਫਿਰ ਮਿਲਦਾ ਕੀ ਹੈ? ਮਹਾਰਾਜ ਕਹਿੰਦੇ, ਵਾਹਿਗੁਰੂ ਵਾਹਿਗੁਰੂ ਜਪਣ ਨਾਲ ਮਿਲਦਾ ਕੀ ਹੈ? ਕਹਿੰਦੇ ਕੋਈ ਵਸਤੂ ਪਿੱਛੇ ਰਹਿ ਹੀ ਨਹੀਂ ਜਾਂਦੀ। ਆਖੋ ਸਤਨਾਮ। ਕੋਈ ਵਸਤੂ ਪਿੱਛੇ ਰਹਿ ਹੀ ਨਹੀਂ ਜਾਂਦੀ। ਜਿਨ ਹਰ ਜਪਿਆ, ਜਿਨ੍ਹਾਂ ਨੇ ਹਰੀ ਨੂੰ ਜਪਿਆ, ਸੇ ਹਰ ਹੋਏ। ਕਹਿੰਦੇ ਉਹਦੀ ਉਹੀ ਉਹਦਾ ਰੂਪ ਹੋ ਗਿਆ। ਆਖੋ ਸਤਨਾਮ। ਹਰ ਹਰ ਜਨ ਦੁਇ ਏਕ ਹੈ ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਥੋੜੇ ਜਿਹੇ ਸਮੇਂ ਵਾਸਤੇ ਲੱਗਦਾ ਹੈ ਵੀ ਇਹ ਜਿਹੜੀਆਂ ਸਮੁੰਦਰ ਦੇ ਵਿੱਚੋਂ ਲਹਿਰਾਂ ਉੱਠੀਆਂ ਨੇ, ਇਹ ਸਮੁੰਦਰ ਤੋਂ ਅਲੱਗਾ ਹੋ ਗਈਆਂ ਨੇ, ਅਲੱਗ ਹੋ ਗਈਆਂ ਨੇ, ਵੱਖ ਹੋ ਗਈਆਂ ਨੇ। ਨਹੀਂ, ਭੁਲੇਖਾ ਹੈ। ਥੋੜੇ ਸਮੇਂ ਦੇ ਵਿੱਚ ਆ ਕੇ ਕਹਿੰਦੇ ਇਹਨੇ ਸਮੁੰਦਰ ਦੇ ਵਿੱਚ ਹੀ ਮਿਲ ਜਾਣਾ ਹੈ। ਆਖੋ ਸਤਨਾਮ। ਇਸੇ ਤਰ੍ਹਾਂ ਸਰੀਰ ਹੀ ਲੱਗਦਾ ਵੀ ਅੱਡ ਹੈ, ਜੋਤ ਤਾਂ ਇੱਕੋ ਹੀ ਹੈ। ਆਖੋ ਸਤਨਾਮ। ਤੇ ਗੁਰਮੁਖੋ ਆਓ, ਫਿਰ ਜਦੋਂ ਇਹ ਖੇਡ ਵਾਪਰ ਜਾਂਦੀ ਹੈ ਤੇ ਗੁਰਮੁਖੋ ਜਿਨ ਹਰ ਜਪਿਆ ਸੇ ਹਰ ਹੋਏ। ਜਿਨ੍ਹਾਂ ਨੇ ਜਪਿਆ ਉਹੀ ਉਹਦਾ ਰੂਪ ਹੋ ਗਏ। ਫਿਰ ਕਰਾਮਾਤਾਂ ਵੀ ਉਹੇ ਜੀਆਂ ਵਾਪਰਨੀਆਂ, ਅੰਤਰਜਾਮਤਾ ਵੀ ਉਹੇ ਜੀ। ਤੇ ਗੁਰਮੁਖੋ ਜਿਸ ਪ੍ਰਕਾਰ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਫਰਮਾਨ ਆਉਂਦਾ ਹੈ, ਚਲੋ ਮਹਾਂਪੁਰਖ ਬੈਠੇ ਨੇ, ਇਹਨਾਂ ਦੇ ਬੱਚੇ ਆ, ਇਹਨਾਂ ਤੋਂ ਦੇਖ ਦੇਖ ਕੇ ਸਾਰਾ ਕੁਝ ਆਪ ਜੀ ਦੇ ਸਾਹਮਣੇ ਕਰੀ ਜਾਂਦੇ ਆ, ਬੋਲ ਰਹੇ ਆ। ਮੂਲੋਵਾਲ ਪਿੰਡ ਮਹਾਂਪੁਰਖਾਂ ਦਾ ਦੀਵਾਨ ਲੱਗਿਆ ਹੋਇਆ ਤੇ ਆਪ ਜੀ ਦੇ ਗੁਰਮੁਖੋ ਚੇਤੇ ਹੋਏਗਾ ਸ਼੍ਰੀਮਾਨ ਸੰਤ ਬਾਬਾ ਸਾਧੂ ਰਾਮ ਜੀ ਟਿੱਬੇ ਵਾਲੇ, ਤੇ ਉਹਨਾਂ ਦਾ ਨਾ ਸਹੁਰਾ ਨਗਰ ਹੈ ਮੂਲੋਵਾਲ। ਮਹਾਂਪੁਰਖ ਕੀਰਤਨ ਕਰ ਰਹੇ ਨੇ ਬੜਾ ਗੱਜ ਕੇ। ਸੁਣਿਆ, ਵਾਹ ਵਾਹ ਬਈ ਕਿਆ ਆਵਾਜ਼ ਹੈ। ਤੇ ਗੁਰਮੁਖੋ ਗਏ, ਖਿੱਚੇ ਗਏ, ਜਿੱਥੇ ਕੀਰਤਨ ਹੋ ਰਿਹਾ ਹੈ ਅੰਦਰ ਨਹੀਂ ਗਏ। ਟਿੱਬੇ ਵਾਲੇ ਮਹਾਂਪੁਰਖ ਇਉਂ ਬਾਹਰ ਹੀ ਖੜ ਗਏ ਜੋੜਿਆਂ ਦੇ ਵਿੱਚ। ਮਹਾਂਪੁਰਖਾਂ ਦੇ ਜੋੜੇ ਚੱਕੇ, ਚੱਕ ਕੇ ਇਉਂ ਛਾਤੀ ਨਾਲ ਲਾ ਲਏ। ਦੀਵਾਨ ਦੀ ਸਮਾਪਤੀ ਹੋਈ, ਮਹਾਂਪੁਰਖ ਬਾਹਰ ਆਏ, ਅੱਗੇ ਜਾਣਾ ਸੀ। ਕਹਿੰਦੇ ਬਈ ਜੋੜੇ ਉਰੇ ਹੀ ਲਾਏ ਸੀ। ਕਹਿੰਦੇ ਬਈ ਜੋੜੇ ਕਿੱਥੇ ਆ? ਮਹਾਰਾਜ ਆਪ ਜੀ ਦੇ ਜੋੜੇ ਮੈਂ ਗਰੀਬ ਕੋਲੇ ਆ।
ਕਹਿੰਦੇ ਫਿਰ ਚੱਕ ਕਿਉਂ ਰੱਖਿਆ ਓਏ, ਇੱਥੇ ਧਰ ਦੇ, ਨੇੜੇ ਆ, ਆ ਨੇੜੇ ਆ ਕੇ ਜੋੜੇ ਸਾਡੇ ਸਾਡੇ ਕੋਲੇ ਰੱਖ, ਆਉਣੇ ਆ ਅਸੀਂ ਨੇ। ਮਹਾਂਪੁਰਖੋ ਨੇੜੇ ਕਿਵੇਂ ਆਵਾਂ, ਮੈਂ ਤਾਂ ਵਗਾਰੀ ਐ। ਆਖੋ ਸਤਨਾਮ। ਮੇਰੀ ਜਾਤ ਛੋਟੀ ਐ, ਮੈਂ ਉਸ ਵੱਲ ਨਹੀਂ ਜਾਂਦਾ, ਜੋ ਬਚਨ ਮਹਾਂਪੁਰਖਾਂ ਦੇ ਕੋਲੋਂ ਸੁਣਿਆ ਜਾਂ ਪੜ੍ਹਿਆ ਉਹ ਬਚਨ ਕਰ ਰਿਹਾ। ਰਵਿਦਾਸੀ ਸਿੱਖਾਂ ਦੇ ਵਿੱਚੋਂ ਸੀ ਮਹਾਂਪੁਰਖ। ਮਹਾਂਪੁਰਖੋ ਮੈਂ ਵਗਾਰੀ ਐ। ਕਹਿੰਦੇ ਵਗਾਰੀ ਨਹੀਂ, ਤੂੰ ਤਾਂ ਸਾਡਾ ਸਵਾਰੀ ਐ। ਆਖੋ ਸਤਨਾਮ। ਤੇਰੀ ਰਸਨਾ ਉੱਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਹਿਰਾ ਦਿਆ ਕਰਨਗੇ। ਬੜਾ ਸਿਮਰਨ ਲਿਖਿਆ, ਬੜਾ ਅਭਿਆਸ ਲਿਖਿਆ ਤੇਰੇ ਮਸਤਕ ਤੇ, ਤੇਰੀ ਬੜੀ ਚੜ੍ਹਦੀ ਕਲਾ ਹੋਣੀ ਹੈ। ਤੇ ਗੁਰਮੁਖੋ ਫਿਰ ਉਹ ਸਮਾਂ ਉਹ ਸੱਤ ਹੋਇਆ, ਮਹਾਂਪੁਰਖਾਂ ਦੇ ਉਹ ਬਚਨ ਸੱਤ ਹੋਏ। ਮਹਾਂਪੁਰਖਾਂ ਦੇ ਨਾਮ ਤੇ ਕਿੰਨੀਆਂ ਧਰਮਸ਼ਾਲਾਵਾਂ, ਕਿੰਨੀਆਂ ਅਕੈਡਮੀਆਂ ਤੇ ਗੁਰਮੁਖੋ ਗੁਰੂ ਘਰ ਬਣੇ, ਉਹ ਸਰਬੱਤ ਸੰਗਤਾਂ ਆਪ ਜੀ ਜਾਣੀ ਜਾਣੀ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਰ ਜਨਾ ਕੀ ਅਚਰਜ ਕਥਾ। ਕਹਿਣ ਨੂੰ ਤਾਂ ਮਹਾਂਪੁਰਖਾਂ ਦੀ ਜੀਵਨ ਦੇ ਜੀਵਨ ਦੇ ਵਿੱਚੋਂ ਬਹੁਤ ਕੁਝ ਹੈ, ਮੈਂ ਬਹੁਤਾ ਸਮਾਂ ਨਾ ਲਵਾਂ। ਤੇ ਗੁਰਮੁਖੋ ਇੱਕੋ ਹੀ ਬਸ ਧਾਰਨਾ ਪੜ੍ਹ ਕੇ ਦਾਸ ਖਿਮਾ ਦਾ ਜਾਜਕ ਹੋਏਗਾ। ਬਚਨ ਹੁੰਦੇ ਨੇ ਪੂਰੇ ਜੋ ਜੋ ਸਤ ਮੁਖੋਂ ਨੇ ਬੋਲਦੇ। ਬਚਨ ਹੁੰਦੇ ਨੇ ਪੂਰੇ ਜੋ ਜੋ ਸਤ ਮੁਖੋਂ ਨੇ ਬੋਲਦੇ। ਬਚਨ ਹੁੰਦੇ ਨੇ ਸੰਤ ਮੁਖੋਂ ਨੇ ਬੋਲਦੇ, ਸੰਤ ਮੁਖੋਂ ਨੇ, ਸੰਤ ਮੁਖੋਂ ਨੇ ਬੋਲਦੇ, ਸੰਤ ਮੁਖੋਂ ਨੇ ਬੋਲਦੇ।
ਆਓ ਬੋਲਦਿਆਂ ਕੋਲੋਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਿਓ ਜੀ। ਗਜਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਸੁਖਚੈਨ ਸਿੰਘ ਜੀ, ਜਿਨ੍ਹਾਂ ਨੇ ਬੜੇ ਪਿਆਰ ਵਿੱਚ ਆ ਕੇ ਸਮੇਂ ਦੇ ਵਿੱਚ ਰਹਿ ਕੇ ਆਪ ਜੀ ਨੂੰ ਸ਼ਬਦ ਦੇ ਨਾਲ ਸੰਤ ਮਹਾਰਾਜ ਦੀ ਪਾਵਨ ਪਵਿੱਤਰ ਧਾਰਨਾ ਦੇ ਨਾਲ ਜੋੜਨਾ ਕੀਤਾ ਹੈ। ਸੰਤ ਮਹਾਰਾਜ ਕਿਰਪਾ ਕਰਨ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦਿਨ ਦੂਣੀ ਤੇ ਰਾਤ ਚੌਗੁਣੀ ਤਰੱਕੀ ਹੋਰ ਬਖਸ਼ੇ ਮਹਾਰਾਜ। ਅੱਜ ਹਰਿਆਣੇ ਵਿੱਚ ਉੱਧਰ ਜਿਹੜਾ ਸ਼ਬਦ ਗੁਰਬਾਣੀ ਦਾ ਕੀਰਤਨ ਕਰਦੇ ਨੇ, ਕਥਾ ਬੜੀ ਸੋਹਣੀ ਕਰਦੇ ਨੇ, ਬੜੀ ਕਿਰਪਾ ਹੈ ਇਹਨਾਂ ਦੇ ਉੱਤੇ। ਆਓ ਮੈਂ।